ਪਤੰਜਲੀ ਦੇ ਸ਼ਾਕਾਹਾਰੀ ਉਤਪਾਦਾਂ ਵਿੱਚ ਮੱਛੀ, ਮੱਚ ਗਈ ਤਰਥੱਲੀ। ਬਾਬਾ ਰਾਮਦੇਵ ਨੂੰ ਇੱਕ ਹੋਰ ਮੁਸੀਬਤ ਨੇ ਘੇਰਿਆ। ਬ੍ਰਾਂਡਿੰਗ ਨੂੰ ਲੈ ਕੇ ਕੇਂਦਰ ਤੋਂ ਮੰਗਿਆ ਜਵਾਬ। ਜੀ ਹਾਂ, ਯੋਗ ਗੁਰੂ ਰਾਮਦੇਵ ਦੀਆਂ ਮੁਸ਼ਕਲਾਂ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਦਿੱਲੀ ਹਾਈ ਕੋਰਟ ਨੇ ਕੇਂਦਰ ਸਰਕਾਰ ਔਰ ਫੂਡ ਦੇ ਮਹਿਕਮੇ ਅਤੇ ਪਤੰਜਲੀ ਤੋਂ ਕੰਪਨੀ ਦੇ ਦੰਦਾਂ ਦੀ ਦੇਖਭਾਲ ਉਤਪਾਦ ਦਿਵਿਆ ਦੰਤ ਮੰਜਨ ਦੀ ਕਥਿਤ ਗਲਤ ਬ੍ਰਾਂਡਿੰਗ ਨੂੰ ਲੈ ਕੇ ਔਰ ਜਵਾਬ ਤਲਬੀ ਕੀਤੀ ਹੈ। ਜੀ ਹਾਂ, ਹੁਣ ਇਸ ਵੇਲੇ ਬਾਬਾ ਰਾਮਦੇਵ ਇੱਕ ਹੋਰ ਨਵੀਂ ਮੁਸੀਬਤ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ। ਯੋਗ ਗੁਰੂ ਰਾਮਦੇਵ ਦੀ ਅਗਵਾਈ ਵਾਲੀ ਪਤੰਜਲੀ ਆਯੁਰਵੈਦਿਕ ਲਿਮਟਿਡ ਦੀਆਂ ਮੁਸ਼ਕਲਾਂ ਇੱਕ ਵਾਰ ਮੁੜ ਵਧਦੀਆਂ ਨਜ਼ਰ ਆ ਰਹੀਆਂ ਨੇ। ਦਰਅਸਲ ਦਿੱਲੀ ਹਾਈ ਕੋਰਟ ਨੇ ਕੇਂਦਰ ਸਰਕਾਰ, Food Safety Standard Authority of India ਤੇ ਪਤੰਜਲੀ ਤੋਂ ਕੰਪਨੀ ਦੇ ਦੰਦਾਂ ਦੀ ਦੇਖਭਾਲ ਉਤਪਾਦ ਦਿਵਿਆ ਦੰਤ ਮੰਜਨ ਦੀ ਕਥਿਤ ਗਲਤ ਬ੍ਰਾਂਡਿੰਗ ਦੇ ਦੋਸ਼ਾਂ ਦੇ ਵਿੱਚ ਪਟੀਸ਼ਨਾਂ ਤੇ ਜਵਾਬ ਤਲਬੀ ਕੀਤੀ ਹੈ। ਇਸ ਸੰਬੰਧੀ ਐਡਵੋਕੇਟ ਜਤਨ ਸ਼ਰਮਾ ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਪਤੰਜਲੀ ਹਰੀ ਬਿੰਦੀ ਵਾਲੇ ਦਿਵਿਆ ਟੂਥਪੇਸਟ ਦੀ ਮਾਰਕੀਟ ਕਰਦੀ ਹੈ। ਇਸ ਦਾ ਮਤਲਬ ਇਹ ਹੈ ਕਿ ਇਸ ਉਤਪਾਦ ਨੂੰ ਬਣਾਉਣ ਦੇ ਵਿੱਚ ਸਿਰਫ ਸ਼ਾਕਾਹਾਰੀ ਸਮੱਗਰੀ ਦੀ ਵਰਤੋਂ ਕੀਤੀ ਹੈ, ਪਰ ਇਸ ਵਿੱਚ ਸਮੁੰਦਰੀ ਫੋਮ ਦਾ ਨਾਂ ਦਾ ਇੱਕ ਪਦਾਰਥ ਹੁੰਦਾ ਹੈ, ਜੋ ਕਿ ਅਸਲ ਵਿੱਚ ਮੱਛੀ ਤੋਂ ਮਿਲਿਆ ਹੋਇਆ ਇੱਕ ਮਿਸ਼ਰਣ ਹੈ ਔਰ ਇਸ ਕਰਕੇ ਇਸ ਦਾ ਇਹ ਦਾਅਵਾ ਗਲਤ ਹੈ। ਜਿਹੜੇ ਲੋਕ ਸ਼ਾਕਾਹਾਰੀ ਨੇ, ਉਹਨਾਂ ਨੂੰ ਮੱਛੀ ਖਿਲਾਈ ਜਾ ਰਹੀ ਹੈ। ਜੀ ਹਾਂ, ਸ਼ਰਮਾ ਦੀ ਪਟੀਸ਼ਨ ਦੇ ਮੁਤਾਬਕ ਇਹ ਡਰੱਗਸ ਐਂਡ ਕਾਸਮੈਟਿਕਸ ਐਕਟ ਦੇ ਤਹਿਤ ਗਲਤ ਬ੍ਰਾਂਡਿੰਗ ਦਾ ਮਾਮਲਾ ਹੈ। ਹਾਲਾਂਕਿ ਕਾਨੂੰਨ ਇਹ ਨਹੀਂ ਕਹਿੰਦਾ ਕਿ ਦਵਾਈਆਂ ਦੀ ਸ਼ਾਕਾਹਾਰੀ ਜਾਂ ਮਾਸਾਹਾਰੀ ਲੇਬਲਿੰਗ ਲਾਜ਼ਮੀ ਹੈ, ਪਰ ਜੇਕਰ ਹਰੀ ਬਿੰਦੀ ਦੀ ਵਰਤੋਂ ਕੀਤੀ ਜਾ ਰਹੀ ਹੈ ਤਾਂ ਉਤਪਾਦ ਪੂਰੀ ਤਰ੍ਹਾਂ ਦੇ ਨਾਲ ਸ਼ਾਕਾਹਾਰੀ ਨਹੀਂ, ਤਾਂ ਇਹ ਡਰੱਗਸ ਤੇ ਕਾਸਮੈਟਿਕਸ ਐਕਟ ਦੀ ਉਲੰਘਣਾ ਹੈ। ਇਸ ਪਟੀਸ਼ਨ ਤੇ ਦਿੱਲੀ ਹਾਈ ਕੋਰਟ ਦੇ ਜੱਜ ਸੰਜੀਵ ਨਰੂਲਾ ਨੇ ਕੇਂਦਰ, F S S A I ਦੇ ਨਾਲ ਪਤੰਜਲੀ, ਰਾਮਦੇਵ ਦਿਵਿਆ ਫਾਰਮੇਸੀ ਤੇ ਹੋਰ ਸੰਬੰਧਿਤ ਧਿਰਾਂ ਨੂੰ ਨੋਟਿਸ ਕੱਢ ਮਾਰਿਆ। ਪਟੀਸ਼ਨ ਕਰਤਾ ਦਾ ਕਹਿਣਾ ਹੈ ਕਿ ਪਤੰਜਲੀ ਦੇ ਉਤਪਾਦਾਂ ਦੇ ਵਿੱਚ ਮੱਛੀ ਆਧਾਰਿਤ ਮਿਸ਼ਰਣ ਦੀ ਮੌਜੂਦਗੀ ਉਸ ਲਈ ਤੇ ਉਸ ਦੇ ਪਰਿਵਾਰ ਦੇ ਲਈ ਸਦਮੇ ਵਾਲੀ ਹੈ, ਕਿਉਂਕਿ ਉਹ ਪੂਰਨ ਸ਼ਾਕਾਹਾਰੀ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੋ ਨਵੀਂ ਪਟੀਸ਼ਨ ਪਈ ਹੈ, ਇਹ ਰਾਮਦੇਵ ਦੇ ਗਲ ਦੇ ਵਿੱਚ ਮੱਛੀ ਦਾ ਕੰਡਾ ਬਣਦੀ ਹੈ ਤੇ ਜਾਂ ਫਿਰ ਕੰਡੇ ਨਾਲ ਕੰਡਾ ਕੱਢ ਲਿਆ ਜਾਂਦਾ ਹੈ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.